ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਉਸ ਵਾਹਿਗੁਰੂ ਦੀ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦੇ ਟੌਪ ਦੇ ਕਬੱਡੀ ਕੱਪ, ਅੱਜ ਜੋ ਹੈ ਬੁਲਟ ਮੋਟਰਸਾਈਕਲ ਵਾਲੇ ਟੂਰਨਾਮੈਂਟ ਬਾਰੇ ਵੀ ਜਾਣਕਾਰੀ ਦੇਵਾਂਗੇ। ਅੱਜ ਐਮਐਲਕੇ ਦੀ ਵੀ ਮੈਚ ਹੋਣੇ ਆ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ ਚੈਨਲ ਨੂੰ, ਸਾਰੇ ਭਰਾ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਬਾਕੀ ਅੱਜ ਟੂਰਨਾਮੈਂਟ ਮੌਸਮ ਦੇ ਕਾਰਨ ਕੋਈ ਵੀ ਕੱਪ ਕੈਂਸਲ ਹੋ ਸਕਦਾ, ਤਾਂ ਕਰਕੇ ਉਹਦਾ ਕਲੀਅਰ ਜ਼ਰੂਰ ਕਰਿਓ। ਨਵੇਂ ਆਏ ਆ, ਸਬਸਕ੍ਰਾਈਬ ਜ਼ਰੂਰ ਕਰਿਓ। ਪਹਿਲਾ ਟੂਰਨਾਮੈਂਟ ਮੇਰੇ ਵੀਰੋ ਅੱਜ ਦੇ ਦਿਨ ਦਾ ਭਾਮੀਆਂ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ ਓਪਨ ਦਾ ਵੱਡਾ ਕਬੱਡੀ ਕੱਪ ਅੱਜ ਕਰਵਾਇਆ ਜਾ ਸਕਦਾ, ਕਿਉਂਕਿ ਮੌਸਮ ਦੇ ਕਾਰਨ ਕੈਂਸਲ ਵੀ ਹੋ ਸਕਦਾ ਇਹ ਕੱਪ। ਬਾਕੀ ਮੇਰੇ ਵੀਰੋ ਇਹ ਵਧੀਆ ਟੂਰਨਾਮੈਂਟ ਅੱਜ ਦੇ ਦਿਨ ਦਾ ਹੋਣ ਜਾ ਰਿਹਾ। ਇਸ ਕਬੱਡੀ ਕੱਪ ਤੇ ਵੀ ਸਿਰੇ ਦੇ ਮੈਚ ਅੱਜ। ਇਸ ਤੋਂ ਅੱਗੇ ਮੇਰੇ ਵੀਰੋ ਅੱਜ ਬੱਲਾਂ ਦੇ ਵਿੱਚ ਪਟਿਆਲੇ ਇਲਾਕੇ ਦੇ ਵਿੱਚ ਟੂਰਨਾਮੈਂਟ ਹੋਣਾ ਸੀਗਾ, ਪਰ ਕੈਂਸਲ ਕਰ ਦਿੱਤਾ ਗਿਆ, ਜਿੱਥੇ ਕਿ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਸੀ। ਮੇਰੇ ਵੀਰੋ ਅੱਜ ਇਸ ਮੇਲੇ ਤੇ ਵੀ ਰੌਣਕਾਂ ਲੱਗਣੀਆਂ ਸੀਗੀਆਂ, ਪਰ ਕੈਂਸਲ ਹੋ ਗਿਆ ਕੁਝ ਕਾਰਨਾਂ ਕਰਕੇ, ਮੌਸਮ ਦੇ ਕਰਕੇ। ਇਸ ਤੋਂ ਅੱਗੇ ਅੱਜ ਮੇਰੇ ਵੀਰੋ ਪੱਖੋ ਕੈਂਚੀਆਂ ਦੇ ਵਿੱਚ ਓਪਨ ਦਾ ਕਬੱਡੀ ਕੱਪ ਕਰਵਾਇਆ ਜਾਣਾ, ਜਿਸ ਕੱਪ ਤੇ ਸਿਰੇ ਦੇ ਮੈਚ, ਇਹ ਵੀ ਕੱਪ ਅੱਜ ਹੋਣਾ। ਇਸ ਤੋਂ ਅੱਗੇ ਅੱਜ ਮੇਰੇ ਵੀਰੋ ਐਮਐਲਕੇ ਦਾ ਟੂਰਨਾਮੈਂਟ ਆ ਕੁੱਬੇ ਦੇ ਵਿੱਚ, ਟੌਪ ਦਾ ਕਬੱਡੀ ਕੱਪ ਅੱਜ ਮੇਜਰ ਲੀਗ ਫੈਡਰੇਸ਼ਨ ਖੇਡਣੀ ਆ, ਜਿਸ ਮੇਲੇ ਤੇ ਅੱਠ ਕਲੱਬਾਂ ਪਹੁੰਚ ਰਹੀਆਂ। ਢਾਈ ਲੱਖ ਰੁਪਏ ਪਹਿਲਾ ਇਨਾਮ, ਦੂਜਾ ਇਨਾਮ ਦੋ ਲੱਖ ਆ। ਬੈਸਟਾਂ ਨੂੰ ਇੱਥੇ ਵੱਡੇ ਇਨਾਮ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾ। ਮੇਰੇ ਵੀਰੋ ਇੱਥੇ ਖੁਸ਼ੀ ਦੁੱਗਾ ਆਣ, ਫੂਲਾ ਸ਼ੂਸ਼ਕਾਲਾ, ਗਗਨ ਸੂਰੇ ਵਾਲੀਆ, ਰੁਪਿੰਦਰ ਦੋਦੇ ਵਾਲਾ ਟੌਪ ਦੇ ਮੱਲ, ਬਿਓ ਪਲੈਂਟੀ ਦੇ ਵਿੱਚ ਵੀ ਵੱਡੇ ਸਟਾਰ ਹਰਿਆਣੇ ਵਾਲਾ ਵੀ ਅੱਜ ਇਸ ਮੇਲੇ ਤੇ ਤੁਹਾਨੂੰ ਦੇਖਣ ਨੂੰ ਮਿਲ ਸਕਦਾ। ਸ਼ਾਹਕੋਟ ਵੀ ਭਾਰੀ, ਬਿਓ ਪਲੈਂਟੀ ਵੀ ਟੌਪ ਦੇ ਖਿਡਾਰੀ, ਬੱਬੂ ਪਿੰਡਰੀ ਉਹਦੇ ਹੁਣੀ ਟੌਪ ਦੇ ਮੱਲ ਇੱਥੇ ਤੁਹਾਨੂੰ ਦੇਖਣ ਨੂੰ ਮਿਲਣੇ ਆ। ਇਹ ਤੁਹਾਨੂੰ ਵੱਡੀ ਅਪਡੇਟ ਅੱਜ ਦੇ ਟੌਪ ਦੇ ਟੂਰਨਾਮੈਂਟ। ਅੱਜ ਗੁਰਮਾ ਦੇ ਵਿੱਚ ਵੀ ਓਪਨ ਦਾ ਟੂਰਨਾਮੈਂਟ ਕਰਵਾਇਆ ਜਾਣਾ, ਵੱਡਾ ਮੇਲਾ, ਉਸ ਕੱਪ ਵੀ ਦੇਖਣ ਵਾਲਾ ਹੋਊਗਾ, ਉਹ ਮੇਲਾ ਵੀ ਵਧੀਆ ਅੱਜ ਦੇਖਣ ਨੂੰ ਮਿਲ ਸਕਦਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਵੀਡੀਓ ਨੂੰ ਜ਼ਰੂਰ ਕਰਿਓ, ਨਵੇਂ ਆਏ ਆ ਤਾਂ ਸਬਸਕ੍ਰਾਈਬ ਨਹੀਂ ਕਰਦੇ ਤੁਸੀਂ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਨੀਚੇ ਲਾਲ ਕਲਰ ਜ਼ਰੂਰ ਨੱਪਿਓ। ਧੰਨਵਾਦ।